ਵੱਡੀ ਖੁਸ਼ਖਬਰੀ ਕਿ ਅੱਜ ਛੋਟਾ ਸਿੱਧੂ ਮੂਸੇਵਾਲਾ ਆਪਣੀ ਹਵੇਲੀ ਪਹੁੰਚ ਚੁੱਕਿਆ ਹੈ। ਉਹੀ ਫੋਰਚੂਨਰ ਗੱਡੀ ਤਿੰਨ ਜ਼ੀਰੋਆਂ ਪਿੱਛੇ ਅੱਠ ਬੱਲੀਏ ਵਾਲੀ, ਜਿਸ ਦਾ ਗਾਣਾ ਵੀ ਸਿੱਧੂ ਮੂਸੇਵਾਲੇ ਨੇ ਗਾਇਆ ਸੀ ਤੇ ਉਹ ਲੀਕ ਹੋ ਚੁੱਕਿਆ ਸੀ, ਤੇ ਅੱਜ ਦੇਖੋ ਉਹੀ ਗੱਡੀ ਤੇ ਸਿੱਧੂ ਮੂਸੇਵਾਲੇ ਦੀ ਐਂਟਰੀ ਹਵੇਲੀ ਵਿੱਚ ਕੀਤੀ ਜਾ ਰਹੀ ਹੈ। ਦੇਖੋ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਬਾਹਰ ਹੀ ਉਤਰ ਜਾਂਦੇ ਨੇ ਤੇ ਬਾਹਰ ਉਤਰ ਕੇ ਆਪ ਦੇਖੋ ਪੈਦਲ ਜਾਂਦੇ ਨੇ ਤੇ ਜਿਸ ਤੋਂ ਬਾਅਦ ਗੱਡੀ ਨੂੰ ਐਂਟਰ ਕੀਤਾ ਜਾਂਦਾ ਹੈ। ਕੱਲੀ ਸਿੱਧੂ ਮੂਸੇਵਾਲੇ ਦੀ ਹੀ ਫੋਰਚੂਨਰ ਗੱਡੀ ਦੀ ਅੰਦਰ ਐਂਟਰੀ ਕੀਤੀ ਜਾਂਦੀ ਹੈ ਤੇ ਰੀਬਨ ਵੀ ਬੰਨਿਆ ਹੁੰਦਾ, ਤੁਸੀਂ ਦੇਖ ਸਕਦੇ ਹੋ। ਦੇਖੋ ਗੇਟ 'ਚ ਹਵੇਲੀ 'ਚ ਰੀਬਨ ਬੰਨਿਆ ਹੈ ਤੇ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਲਾਗ ਵੀ ਦਿੰਦੇ ਨੇ ਤੇ ਰੀਬਨ ਕੱਟ ਕੇ ਫੋਰਚੂਨਰ ਨੂੰ ਅੰਦਰ ਖੜਿਆ ਜਾਂਦਾ ਹੈ। ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਸਭਨਾਂ ਦਾ ਧੰਨਵਾਦ ਵੀ ਕਰਦੇ ਨੇ ਤੇ ਕੱਲਾ ਕੱਲਾ ਬੰਦਾ ਦੇਖੋ ਅੰਦਰ ਜਾ ਰਿਹਾ ਤੇ ਫੋਰਚੂਨਰ ਦੇ ਨਾਲ ਗਨਮੈਨ ਵੀ ਉਵੇਂ ਹੀ ਨੇ। ਸਿੱਧੂ ਮੂਸੇਵਾਲੇ ਦੀ ਗੱਡੀ ਨੂੰ ਅੰਦਰ ਐਂਟਰੀ ਕਰਦਿਆਂ ਹੀ ਦੇਖੋ ਸਾਰਾ ਗੇਟ ਬੰਦ ਕਰ ਦਿੰਦੇ ਨੇ ਤੇ ਪਿੱਛੇ ਗੱਡੀ ਹੁੰਦੀ ਉਹ ਬਾਹਰ ਹੀ ਰਹਿ ਜਾਂਦੀ ਹੈ। ਬਾਕੀ ਸਾਰਾ ਹਵੇਲੀ ਦੇ ਅੰਦਰ ਜਸ਼ਨ ਦਾ ਮਾਹੌਲ ਪੂਰਾ ਬਣਿਆ ਹੋਇਆ ਹੈ ਤੇ ਉਹ ਵੀ ਵੀਡੀਓ ਤੁਹਾਡੇ ਤੱਕ ਲੈ ਕੇ ਆਵਾਂਗੇ। ਇਹ ਹਵੇਲੀ ਆਉਣ ਤੋਂ ਪਹਿਲਾਂ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਆਪਣੇ ਛੋਟੇ ਸਿੱਧੂ ਨੂੰ ਦਮਦਮਾ ਸਾਹਿਬ ਮੱਥਾ ਟਿਕਾਉਣ ਵੀ ਗਏ ਸੀ, ਜਿਸ ਦੀ ਵੀਡੀਓ ਤੁਸੀਂ ਸਕਰੀਨ ਉੱਪਰ ਦੇਖ ਰਹੇ ਹੋ। ਜੇਕਰ ਪੂਰੀ ਵੀਡੀਓ ਦੇਖਣਾ ਚਾਹੁੰਦੇ ਹੋ ਤੁਹਾਡੀ ਸਕਰੀਨ ਉੱਪਰ ਐਂਡ ਸਕਰੀਨ ਤੇ ਸ਼ੋ ਹੋ ਰਹੀ ਹੈ, ਕਲਿੱਕ ਕਰਕੇ ਦੇਖ ਸਕਦੇ ਹੋ। ਧੰਨਵਾਦ।